ਧੇਨਾ।
ਜਾ ਕੇ ਵਸ ਹੈ ਕਾਮ ਧੇਨਾ, ਜਾ ਕੇ ਵਸ ਹੈ ਕਾਮ ਧੇਨਾ।
ਜਾ ਕੇ ਵਸ ਹੈ ਕਾਮ ਧੇਨਾ, ਜਾ ਕੇ ਵਸ ਹੈ ਕਾਮ ਧੇਨਾ।
ਜਾ ਕੇ ਵਸ ਹੈ ਕਾਮ ਧੇਨਾ, ਜਾ ਕੇ ਵਸ ਹੈ ਕਾਮ ਧੇਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਇੱਛਾ
ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ
ਸਰਬ ਸੁਖ ਦਾਤਾ ਹਰ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਸੋ ਐਸਾ ਧਿਆਈਏ ਮੇਰੇ ਜੀਅੜੇ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ।
ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ।
ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ।
ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ।
ਤ ਸਰਬ ਸੁਖ ਪਾਵੇ ਮੇਰੇ ਮਨਾ, ਤ ਸਰਬ ਸੁਖ ਪਾਵੇ ਮੇਰੇ ਮਨਾ।
ਸਰਬ ਸੁਖ ਪਾਵੈ ਮੇਰੇ ਮਨਾ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਤ ਸਰਬ ਸੁਖ ਪਾਵੈ ਮੇਰੇ ਮਨਾ, ਤ ਸਰਬ ਸੁਖ ਪਾਵੈ ਮੇਰੇ ਮਨਾ।
ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਜਪ ਮਨ ਸਤਨਾਮ ਸਦਾ ਸਤਨਾਮ,
ਜਪ ਮਨ ਸਤਨਾਮ ਸਦਾ ਸਤਨਾਮ।
ਜਪ ਮਨ ਸਤਨਾਮ ਸਦਾ ਸਤਨਾਮ।
ਜਪ ਮਨ ਸਤਨਾਮ ਸਦਾ ਸਤਨਾਮ।
ਹਲਤ ਪਲਤ ਮੁਖ ਊਜਲ ਹੋਈਐ,
ਹਲਤ ਪਲਤ ਮੁਖ ਉਜਲ ਹੋਈਐ।
ਹਲਤ ਪਲਤ ਮੁਖ ਊਜਲ ਹੋਈਐ।
ਹਲਤ ਪਲਤ ਮੁਖ ਉਜਲ ਹੋਈਐ।
ਨਿਤ ਧਿਆਈਐ ਹਰ ਪੁਰਖ ਨਿਰੰਜਨਾ,
ਧਿਆਈਐ ਹਰ ਪੁਰਖ ਨਿਰੰਜਨਾ।
ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਧਿਆਈਐ ਹਰ ਪੁਰਖ ਨਿਰੰਜਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਜਾ ਕੇ ਵਸ ਹੈ ਕਾਮ ਤੇ ਨਾ, ਜਾ ਕੇ ਵਸ ਹੈ ਕਾਮ ਤੇ ਨਾ।
ਜਾ ਕੇ ਵਸ ਹੈ ਕਾਮ ਤੇ ਨਾ, ਜਾ ਕੇ ਵਸ ਹੈ ਕਾਮ ਤੇ ਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਜੈ ਹਰ ਸਿਮਰਨ ਪਿਆ, ਜੈ ਹਰ ਸਿਮਰਨ ਪਦ ਬਾਦ ਗਤ ਕੀਨੀ।
ਜੈ ਹਰ ਸਿਮਰਨ ਭਇ ਬਾਦ ਗਤ ਕੀਨੀ।
ਵੱਡ ਭਾਗੀ ਹਰ ਜਪਨਾ, ਵੱਡ
ਭਾਗੀ ਹਰ ਜਪਨਾ।
ਵੱਡ ਭਾਗੀ ਹਰ ਜਪਨਾ, ਵੱਡ
ਭਾਗੀ ਹਰ ਜਪਨਾ।
ਜਨ ਨਾਨਕ ਕੋ ਗੁਰ ਏ ਮਤ ਦੀਨੀ,
ਨਾਨਕ ਕੋ ਗੁਰ ਏ ਮਤ ਦੀਨੀ।
ਗੁਰ ਏ ਮਤ ਦੀਨੀ, ਗੁਰ ਏ ਮਤ ਦੀਨੀ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਨ ਨਾਨਕ ਕੋ ਗੁਰ ਏ ਮਤ ਦੀਨੀ।
ਨਾਨਕ ਕੋ ਗੁਰ ਏ ਮਤ ਦੀਨੀ।
ਜਨ ਨਾਨਕ ਕੋ ਗੁਰ ਏ ਮਤ ਦੀਨੀ।
ਨਾਨਕ ਕੋ ਗੁਰ ਏ ਮਤ ਦੀਨੀ।
ਜਪ ਹਰ ਭਵ ਜਲ ਤਰਨਾ,
ਹਰ ਭਵ ਜਲ ਤਰਨਾ।
ਜਪ ਹਰ ਭਵ ਜਲ ਤਰਨਾ, ਜਪ ਹਰ ਭਵ ਜਲ ਤਰਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਜਾ ਕੇ ਵਸੈ ਕਾਮ ਧੇਨਾ, ਜਾ ਕੇ ਵਸੈ ਕਾਮ ਧੇਨਾ।
ਜਾ ਕੇ ਵਸ ਹੈ ਕਾਮ ਧੇਨਾ, ਜਾ ਕੇ ਵਸ ਹੈ ਕਾਮ ਧੇਨਾ।
ਸੋ ਐਸਾ ਹਰ ਧਿਆਈਏ ਮੇਰੇ ਜੀਅੜੇ,
ਐਸਾ ਹਰ ਧਿਆਈਏ ਮੇਰੇ ਜੀਅੜੇ।
ਸੋ ਐਸਾ ਹਰ ਧਿਆਈਏ ਮੇਰੇ ਜੀਅੜੇ।
ਐਸਾ ਹਰ ਧਿਆਈਏ ਮੇਰੇ ਜੀਅੜੇ।
ਤਾਂ ਸਰਬ ਸੁਖ ਪਾਵੇ ਮੇਰੇ ਮਨਾ,
ਸਰਬ ਸੁਖ ਪਾਵੇ ਮੇਰੇ ਮਨਾ।
ਤਾਂ ਸਰਬ ਸੁਖ ਪਾਵੇ ਮੇਰੇ ਮਨਾ।
ਸਰਬ ਸੁਖ ਪਾਵੇ ਮੇਰੇ ਮਨਾ।
ਤਾਂ ਸਰਬ ਸੁਖ ਪਾਵੇ ਮੇਰੇ ਮਨਾ।
ਸਰਬ ਸੁਖ ਪਾਵੇ ਮੇਰੇ ਮਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ
ਸਰਬ ਸੁਖ ਦਾਤਾ ਹਰ। ਸਾਰੇ ਜਪਿਓ, ਹਾਜ਼ਰੀ ਲਵਾਇਓ। ਇੱਛਾ ਪੂਰਕ ਸਰਬ ਸੁਖ ਦਾਤਾ ਹਰ,
ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਇੱਛਾ ਪੂਰਕ ਸਰਬ ਸੁਖ
ਦਾਤਾ ਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਆਓ ਵੱਡੇ ਭਾਗ ਜਾਗੇ ਗੁਰ ਪਿਆਰ ਵਾਲੀਆਂ ਸੰਗਤਾਂ ਦੇ ਗੁਰਮੁਖ ਪਰਿਵਾਰ ਦੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਦਾ ਗੁਰਪੁਰਬ ਮਨਾ ਰਹੇ ਹੋ। ਕੋਈ ਫੰਕਸ਼ਨ ਰੱਖਦਾ ਹੈ ਦੋ ਦਿਨਾਂ ਦਾ, ਕੋਈ ਤਿੰਨ ਦਿਨਾਂ ਦਾ, ਕੋਈ ਵੱਧ ਤੋਂ ਵੱਧ ਪੰਜ ਦਿਨਾਂ ਦਾ ਵੀ ਰੱਖ ਲੈਂਦਾ। ਪਰ ਵੇਖੋ ਮੇਰੇ ਬਾਬੇ ਦਾ ਫੰਕਸ਼ਨ ਕਿੱਡਾ ਵੱਡਾ, ਦੋ ਮਹੀਨੇ ਤੋਂ ਚੱਲ ਰਿਹਾ।
ਦੋ ਮਹੀਨੇ ਤੋਂ ਚੱਲ ਰਹੇ ਤੁਸੀਂ ਸਾਰੇ ਮੇਰੇ ਇਸ ਬਾਬਾ ਜੀ ਦੇ ਫੰਕਸ਼ਨ ਵਿੱਚ ਆਏ ਹੋਏ ਹੋ, ਜੋ ਰੋਜ਼ ਪਿਆਰੇ ਨੂੰ ਗਾਉਂਦੇ ਹੋ। ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਦਿਹਾੜਾ ਮਨਾ। ਗੁਰੂ ਦਾ ਜਨਮ ਨਹੀਂ ਹੁੰਦਾ, ਨਾ ਗੁਰੂ ਜਨਮ ਵਿੱਚ ਹੁੰਦਾ, ਨਾ ਮਰਨ ਵਿੱਚ ਹੁੰਦਾ। ਗੁਰੂ ਉਹ ਜੋਤ ਹੈ ਜਿਹੜੀ ਸਰਬ ਵਿਆਪਕ ਹੈ। ਗੁਰੂ ਉਹ ਪਰਮੇਸ਼ਰ ਹੈ ਜਿਹੜਾ ਸਭਨਾਂ ਜੀਆਂ ਦਾ ਦਾਤਾ ਹੈ, ਉਹ ਰੂਪ ਧਾਰਨ ਕਰਦਾ ਹੈ। ਸਾਸ ਦੁਨੀਆ ਨੂੰ ਤਾਰਨ ਵਾਸਤੇ ਕਿਤੇ ਗੁਰੂ ਬਣ ਕੇ ਆਉਂਦਾ ਹੈ, ਕਿਤੇ ਮਹਾਂਪੁਰਖ ਬਣ ਕੇ ਵੀ ਆ ਜਾਂਦਾ ਹੈ। ਸਾਧ ਸੰਗਤ, ਉਹ ਗੁਰੂ ਬਣ ਕੇ ਤਾਂ ਆਇਆ ਹੀ, ਦਸ ਜਾਮਿਆਂ 'ਚ ਵਰਤਿਆ, ਪਰ ਉਹ ਭਗਤਾਂ ਦੇ ਰੂਪ ਵਿੱਚ ਵੀ ਆਇਆ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਨੇ ਵੀ ਇੰਨੀ ਕਮਾਈ ਕੀਤੀ, ਉਹਨਾਂ ਦਾ ਰੂਪ ਹੀ ਹੋ ਗਿਆ ਨਾ। ਸੀਸ ਧੜ ਨਾਲ ਅਲੱਗ ਹੋ ਗਿਆ, ਕੋਈ ਲੜ ਸਕਦਾ? ਉਹੀ ਸੀ ਜੋਤ ਰੂਪ, ਜੋਤ ਪ੍ਰਗਟ ਹੋ ਜਾਂਦੀ ਹੈ। ਭਗਤਾਂ ਵਿੱਚ ਵੀ ਉਹੀ ਵਰਤਦਾ ਹੈ, ਸੂਰਮਿਆਂ ਵਿੱਚ ਵੀ ਉਹੀ ਵਰਤਦਾ ਹੈ। ਨਾ ਕੋਈ ਸੂਰ ਨਾ ਕੋਈ ਹੀਣਾ, ਸਭ ਪ੍ਰਗਟੀ ਜੋਤ ਤੁਮਾਰੀ। ਉਹਦੀ ਜੋਤ ਪ੍ਰਗਟ ਜਿੱਥੇ ਹੋ ਜਾਵੇ, ਉੱਥੇ ਫਿਰ ਸਾਧ ਸੰਗਤ ਉੱਥੇ ਆਨੰਦ ਮੰਗਲ ਹੋ ਜਾਂਦਾ ਹੈ। ਉੱਥੇ ਦੁਨੀਆ ਤਰਦੀ ਹੈ, ਦੁਨੀਆ ਨੂੰ ਤਰਨ ਦਾ ਇਸ ਭਾਗ ਪ੍ਰਾਪਤ ਹੁੰਦਾ ਹੈ। ਜੋ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਤੁਸੀਂ ਸਾਰੇ ਅਵਤਾਰ ਦਿਹਾੜਾ ਮਨਾ ਰਹੇ ਹੋ, ਬੜੇ ਵੱਡੇ ਭਾਗ ਨੇ। ਗੁਰੂ ਨਾਨਕ ਉਹ ਜੋਤ ਪ੍ਰਗਟ ਹੋਈ, ਅਕਾਲ ਪੁਰਖ ਦੀ ਜੋਤ ਨੇ ਰੂਪ ਧਾਰਨ ਕੀਤਾ, ਮਾਨਸ ਜਾਮਾ ਪਹਿਨਿਆ। ਸਾਧ ਉਹ ਜੋਤ ਪ੍ਰਗਟ ਹੋਈ, ਦਸ ਜਾਮਿਆਂ 'ਚ ਪ੍ਰਤੱਖ ਵਰਤੀ ਉਹ ਜੋਤ। ਤੇ ਸਾਸ ਅੱਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ, ਸ਼ਬਦ ਰੂਪ ਵਿੱਚ ਵਰਤ ਰਹੀ ਹੈ। ਵੱਡੇ ਭਾਗ ਨੇ ਜਿਹੜੇ ਉਸ ਜੋਤ ਨਾਲ ਜੁੜ ਰਹੇ, ਜੋਤ ਨਾਲ ਜੁੜਿਓ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾ, ਤੁਹਾਡੇ ਅੰਦਰ ਵੀ ਉਹ ਜੋਤ ਹੈ, ਪਰ ਉਹ ਗੁਪਤ ਹੈ, ਕੰਮ ਕਰਦੀ ਹੈ ਆਪਣੇ ਸਰੀਰ ਅੰਦਰ। ਉਹ ਜੋਤ ਅੱਖਾਂ ਵਿੱਚ ਵੀ ਹੈ, ਉਹ ਜੋਤ ਰਸਨਾ ਤੇ ਵੀ ਹੈ, ਉਹ ਜੋਤ ਕੰਨਾਂ, ਸਰੀਰ ਦੇ ਰੋਮ ਰੋਮ ਵਿੱਚ ਜੋਤ ਹੈ, ਪਰ ਗੁਪਤ ਹੈ। ਜੇ ਸ਼ਬਦ ਨਾਲ ਕਮਾਈ ਕਰੋਗੇ, ਉਹ ਜੋਤ ਪ੍ਰਗਟ ਹੋ ਜਾਏਗੀ। ਤਾਂ ਹੀ ਇਹ ਸਰੀਰ ਨੂੰ ਹਰ ਮੰਦਰ ਵੀ ਆਖਿਆ, ਇਹ ਸਰੀਰ ਹਰ ਮੰਦਰ ਹੈ। ਗਿਆਨ ਰਤਨ ਪ੍ਰਗਟ ਹੋਏ, ਇਹਦੇ ਅੰਦਰ ਉਹ ਗਿਆਨ ਹੈ, ਜੋਤ ਹੈ, ਜੋਤ ਹੀ ਗਿਆਨ ਹੈ। ਜਿਹੜੇ ਕਮਾਈ ਕਰਦੇ ਨੇ ਨਾ ਸ਼ਬਦ ਦੀ, ਉਹਨਾਂ ਦੇ ਅੰਦਰ ਜੋਤ ਪ੍ਰਗਟ ਹੋ ਜਾਂਦੀ, ਉਹਨਾਂ ਦੇ ਅੰਦਰ ਜੋਤ ਪ੍ਰਗਟ ਹੋ ਜਾਂਦੀ ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਨੇ। ਜਦੋਂ ਜੋਤ ਪ੍ਰਗਟ ਹੁੰਦੀ ਨਾ, ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ, ਉਹਦੇ ਮਸਤਕ ਵਿੱਚ ਜੋਤ ਪ੍ਰਗਟ ਹੋ ਜਾਂਦੀ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਪਹਿਲਾਂ ਸਿਰ, ਸਿਰ 'ਚ ਜੋਤ ਪ੍ਰਗਟ ਹੁੰਦੀ ਆ, ਸਿਰ ਖੋਪੜੀ, ਇਹਦੇ 'ਚ ਜੋਤ ਪ੍ਰਗਟ ਹੁੰਦੀ ਜਦੋਂ ਉਹ ਆਪਣਾ ਚਰਨ ਰੱਖਦਾ। ਸਿਰ ਮਸਤਕ, ਫਿਰ ਮਸਤਕ ਰੱਖਿਆ ਪਾਰ ਹਸਤ, ਫਿਰ ਹੱਥਾਂ ਵਿੱਚ ਪਾਵਰ ਆ ਜਾਂਦੀ। ਕਾਇਆ ਰੱਖਿਆ ਪਰਮੇਸ਼ਵਰੇ, ਫਿਰ ਸਾਰੇ ਸਰੀਰ 'ਚ ਹੀ ਜੋਤ ਪ੍ਰਗਟ ਹੋ ਜਾਂਦੀ। ਐਸੇ ਮਹਾਂਪੁਰਖ ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਹੀ ਸ਼ਬਦ ਨਾਲ ਜੁੜਨ ਲੱਗ ਜਾਂਦਾ ਮਨ, ਜਿਨ੍ਹਾਂ ਦੇ ਅੰਦਰ ਜੋਤ ਪ੍ਰਗਟ ਹੈ, ਜਿਨ੍ਹਾਂ ਦੇ ਹੱਥ ਦਾ ਪ੍ਰਸ਼ਾਦ ਛਕ ਕੇ ਸਾਧ ਸੰਗਤ ਮਨ ਨਿਰਮਲ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ। ਉਹ ਜੋਤ ਹੱਥ ਵਿੱਚ ਵੀ ਪ੍ਰਗਟ ਹੋ ਜਾਂਦੀ। ਜਿਨ੍ਹਾਂ ਦੇ ਚਰਨਾਂ ਦੀ ਧੂੜ ਮਸਤਕ ਤੇ ਲਾ ਲਈਏ ਤੇ ਮਾੜੀ ਰੇਖਾ ਮਿਟ ਜਾਂਦੀ ਹੈ, ਉਹ ਹੱਥ ਹਸਤ ਚਰਨ ਰੱਖਿਆ ਪਰਮੇਸ਼ਵਰ ਹੈ। ਸਾਧ ਸੰਗਤ ਉੱਥੇ ਵੀ ਜੋਤ ਦਾ ਵਾਸਾ ਹੋ ਜਾਂਦਾ ਹੈ, ਸਾਰੇ ਸਰੀਰ ਤੇ ਜੋਤ ਦਾ ਵਾਸਾ ਹੋ ਜਾਂਦਾ। ਪਰ ਉਹ ਜੋਤ ਨੇ ਪ੍ਰਤੱਖ ਗੁਰੂ ਨਾਨਕ ਦਾ ਰੂਪ ਧਾਰਨ ਕੀਤਾ, ਜਿਹਨੂੰ ਤੁਸੀਂ ਸਾਧ ਸੰਗਤ ਗਾ ਰਹੇ ਹੋ, ਜਿਹਨੂੰ ਤੁਸੀਂ ਮੰਨ ਰਹੇ ਹੋ, ਜਿਹਨੂੰ ਤੁਸੀਂ ਸੁਣ ਰਹੇ ਹੋ, ਜਿਹਨੂੰ ਤੁਸੀਂ ਸਾਧ ਸੰਗਤ ਆਪਣੇ ਜੀਵਨ ਵਿੱਚ ਥਾਂ ਦੇ ਰਹੇ ਹੋ। ਵੱਡੇ ਭਾਗ ਤੁਹਾਡੇ ਸਾਰਿਆਂ। ਜਿਹੜਾ ਜੋਤ ਨਾਲ ਜੁੜ ਜਾਏਗਾ ਉਹ ਮੁਕਤ ਹੋ ਜਾਏਗਾ। ਜਿਹੜਾ ਸ਼ਬਦ ਜੋਤ ਨਾਲ ਜੁੜ ਜੂ, ਉਹਦੇ ਘਰ ਵਿੱਚ ਸਾਰੀ ਸੁੱਖ ਵੀ ਆ ਜਾਣਗੇ ਸਾਧ ਸੰਗਤ, ਤੇ ਕਲੇਸ਼ ਝਗੜੇ ਦੂਰ ਹੋ ਜਾਣਗੇ। ਵੱਡੇ ਭਾਗ। ਇੱਕ ਤੁਹਾਨੂੰ ਅੱਜ ਸਾਖੀ ਸੁਣਾਉਂਦੇ ਹਾਂ, ਛੋਟੀ ਜੀ, ਜ਼ਿਆਦਾ ਟਾਈਮ ਨਹੀਂ ਲੈਂਦੇ, ਪਰ ਉਹ ਸਾਖੀ 'ਚ ਸੇਧ ਬੜੀ ਮਿਲਣੀ ਆ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸਾਧ ਸੰਗਤ ਗਵਾਲੀਅਰ ਦੇ ਕਿਲ੍ਹੇ 'ਚੋਂ ਆਏ ਨੇ ਤੇ ਨਾਲ ਜਹਾਂਗੀਰ ਵੀ ਆਇਆ। ਰਸਤੇ ਵਿੱਚ ਥੋੜੇ ਥੋੜੇ ਕਾਫਲੇ ਤੇ ਇੱਕ ਥੋੜੀ ਦੂਰੀ ਤੇ ਜਹਾਂਗੀਰ ਦਾ ਤੰਬੂ ਲੱਗਦਾ ਸੀ ਤੇ ਥੋੜੀ ਦੂਰੀ ਤੇ ਗੁਰੂ ਸਾਹਿਬ ਜੀ ਦਾ ਤੰਬੂ ਲੱਗਦਾ ਸੀ, ਰਸਤੇ ਜਿੱਥੇ ਨਿਵਾਸ ਕਰਦੇ ਸੀ, ਟਿਕਾਣਾ ਕਰਦੇ ਸੀ। ਐਵੇਂ ਸਤਿਗੁਰੂ ਜੀ ਤਾਰਦੇ ਤਾਰਦੇ ਜਿੱਥੋਂ ਜਿੱਥੋਂ ਦੀ ਲੰਘ ਰਹੇ ਸੀ, ਸੰਗਤਾਂ ਬੇਅੰਤ ਵਹੀਰਾਂ ਘੱਤ ਕੇ ਆ ਜਾਂਦੀਆਂ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਇੱਕ ਜਗ੍ਹਾ ਤੇ ਟਿਕਾਣਾ ਕੀਤਾ, ਮੇਰੇ ਸਤਿਗੁਰੂ ਜੀ ਦਾ ਤੰਬੂ ਲੱਗ ਗਿਆ, ਸਤਿਗੁਰੂ ਬਿਰਾਜਮਾਨ ਹੋ ਗਏ, ਤੇ ਥੋੜੀ ਦੂਰੀ ਤੇ ਜਹਾਂਗੀਰ ਦਾ ਵੀ ਟਿਕਾਣਾ ਹੋ ਗਿਆ ਤੇ ਸਾਧ ਸੰਗਤ ਤੰਬੂ ਲੱਗ ਗਿਆ। ਸਾਧ ਸੰਗਤ ਇੱਕ ਪਿਆਰਾ ਗੁਰਸਿੱਖ ਗਰੀਬ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਉਹਨੇ ਦਰਸ਼ਨ ਕੀਤੇ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਨਹੀਂ ਸੀ ਕੀਤੇ। ਉਹਦੇ ਮਨ ਵਿੱਚ ਇੱਛਾ ਸੀ ਕਿ ਜੇ ਕਿਤੇ ਇੱਧਰ ਮੇਰੇ ਪਿਆਰੇ ਸਤਿਗੁਰੂ ਆਉਣ ਤੇ ਮੈਂ ਗੁਰੂ ਦੇ ਦਰਸ਼ਨ ਕਰਕੇ ਜੀਵਨ ਸਫਲ ਬਣਾ ਲਾਂ, ਨਿਹਾਲ ਹੋ ਜਾਵਾਂ। ਉਹਨੂੰ ਪਤਾ ਲੱਗਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਛੇਵੇਂ ਸਤਿਗੁਰ ਆਏ ਨੇ। ਉਹਦੇ ਮਨ 'ਚ ਚਾਅ ਉੱਠਿਆ, ਜਿਵੇਂ ਤੁਹਾਡੇ ਮਨਾਂ 'ਚ ਚਾਅ ਹੈ ਨਾ ਗੁਰੂ ਨਾਨਕ ਸਾਹਿਬ ਦੀ ਪ੍ਰਭਾਤ ਫੇਰੀ 'ਚ ਜਾਣਾ। ਆ ਨਿੱਕੇ ਨਿੱਕੇ ਬੱਚੇ ਕਿੰਨੇ ਪਿਆਰੇ ਬੱਚੇ, ਸੱਚ ਜਾਣਿਓ ਇਹ ਦਰਗਾਹ ਵਿੱਚ ਬੜੇ ਸੋਹਣੇ ਆ, ਸੋਹਣੇ ਆ, ਬੜੇ ਪਿਆਰੇ ਬੱਚੇ ਜਿਹੜੇ ਅੰਮ੍ਰਿਤ ਵੇਲੇ ਗੁਰੂ ਨਾਨਕ ਦੇ ਪਿਆਰ ਵਿੱਚ ਉੱਠਦੇ, ਚਾਅ ਨਾਲ ਉੱਠਦੇ, ਚਾਅ ਨਾਲ ਗਾਉਂਦੇ। ਇਹਨਾਂ ਨੂੰ ਆਮ ਨਾ ਜਾਣਿਓ, ਪਿਛਲੇ ਜਨਮਾਂ ਦੀ ਕਮਾਈ ਹੁੰਦੀ ਤਾਂ ਹੀ ਗੁਰੂ ਨਾਨਕ ਦਾ ਪਿਆਰ ਮਿਲਦਾ। ਸਾਧ ਸੰਗਤ ਵੱਡੇ ਭਾਗ ਨੇ ਉਹਨਾਂ ਮਾਂ ਪਿਓ ਦੇ ਜਿਨ੍ਹਾਂ ਦੇ ਘਰਾਂ 'ਚ ਐਸੇ ਬੱਚੇ ਜਨਮ ਲੈਂਦੇ। ਐਸੇ ਚਾਅ ਦੇ ਨਾਲ ਉਹ ਸਿੱਖ ਦੇ ਅੰਦਰ ਸਾ ਗਰੀਬ ਸੀ, ਉਹਨੇ ਸੋਚਿਆ ਵੀ ਪੈਸਾ ਕੋਈ ਨਹੀਂ, ਪੈਸਾ ਵੀ ਲੈ ਕੇ ਜਾਣਾ, ਖਾਲੀ ਵੀ ਨਹੀਂ ਜਾਣਾ। ਉਹਨੇ ਸਾਧ ਸੰਗਤ ਘਾਹ ਖੋਦਿਆ, ਘਾਹ ਦੀ ਪੰਡ ਇੱਕ ਵੇਚੀ ਤੇ ਉਹਦਾ ਟਕਾ ਮਿਲਿਆ। ਇੱਕ ਘਾਹ ਦੀ ਪੰਡ ਹੋਰ ਤਿਆਰ ਕੀਤੀ, ਤੀਲੇ ਤੀਲੇ ਨੂੰ ਸਾਫ਼ ਕੀਤਾ, ਧੋਤਾ ਗੁਰੂ ਸਾਹਿਬ ਦੇ ਘੋੜਿਆਂ ਵਾਸਤੇ। ਸਾਧ ਸੰਗਤ ਉਹ ਘਾਹ ਦੀ ਪੰਡ ਲੈ ਕੇ ਤੇ ਨਾਲ ਟਕਾ ਲੈ ਕੇ ਜਦੋਂ ਗੁਰੂ ਸਾਹਿਬ ਵੱਲ ਨੂੰ ਆ ਰਿਹਾ ਹੈ ਤੇ ਰਸਤੇ 'ਚ ਪਹਿਲਾਂ ਜਹਾਂਗੀਰ ਦਾ ਦਰਬਾਰ ਸੀ, ਜਿਹੜੇ ਉਹ ਮੋਹਰਲੇ ਸੀ ਨਾ ਸਾਧ ਸੰਗਤ, ਉਹ ਕਹਿੰਦੇ ਵੀ ਇੱਥੇ ਹੀ ਪਾਤਸ਼ਾਹ ਦਾ ਦਰਬਾਰ ਹੈ। ਉਹਨਾਂ ਉਹ ਜਹਾਂਗੀਰ ਨੂੰ ਪਾਤਸ਼ਾਹ ਕਹਿੰਦੇ ਸੀ ਤੇ ਸਾਧ ਸੰਗਤ ਗੁਰੂ ਸਾਹਿਬ ਨੂੰ ਸੱਚੇ ਪਾਤਸ਼ਾਹ ਬੁਲਾਉਂਦੇ ਸੀ ਸਿੱਖ ਗੁਰੂ ਦੇ ਪਿਆਰੇ ਸੱਚੇ ਪਾਤਸ਼ਾਹ। ਕੱਲਾ ਪਾਤਸ਼ਾਹ ਨਹੀਂ ਕਹਿਣਾ ਚਾਹੀਦਾ ਗੁਰੂ ਨੂੰ, ਪਾਤਸ਼ਾਹ ਤਾਂ ਰਾਜੇ ਮਹਾਰਾਜੇ ਨੇ, ਮੇਰਾ ਗੁਰੂ ਤਾਂ ਸੱਚੇ ਪਾਤਸ਼ਾਹ ਹੈ। ਗੁਰੂ ਦੇ ਸਿੱਖ ਸੱਚੇ ਪਾਤਸ਼ਾਹ ਕਹਿ ਕੇ ਬੁਲਾਉਂਦੇ ਸੀ, ਬੜਾ ਸਤਿਕਾਰ ਭਾਵਨਾ ਸੀ। ਉਹ ਜਦੋਂ ਸਿੱਖ ਆਇਆ, ਕਹਿਣ ਲੱਗਾ ਮੈਂ ਨਾ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਤੇ ਮੈਂ ਸੱਚੇ ਪਾਤਸ਼ਾਹ ਵਾਸਤੇ ਉਹਨਾਂ ਦੇ ਘੋੜਿਆਂ ਵਾਸਤੇ ਘਾਹ ਵੀ ਲਿਆਇਆ ਤੇ ਮੈਂ ਦਰਸ਼ਨ ਵੀ ਕਰਨੇ ਤੇ ਮੱਥਾ ਵੀ ਟੇਕਣਾ। ਤੇ ਉਹ ਜਿਹੜੇ ਮੋਹਰਲੇ ਸੀ ਨਾ, ਕਹਿੰਦੇ ਆਹੀ ਆ ਸੱਚੇ ਪਾਤਸ਼ਾਹ ਦਾ ਦਰਬਾਰ, ਜਾਣ ਕੇ ਜਹਾਂਗੀਰ ਦੇ ਦਰਬਾਰ 'ਚ ਭੇਜਤਾ। ਤੇ ਅੱਗੇ ਜਹਾਂਗੀਰ ਬੈਠਾ ਸੀ ਉੱਚਾ ਆਸਣ ਲਾ ਕੇ, ਰਾਜਾ ਸੀ। ਸਾਧ ਸੰਗਤ ਜਦੋਂ ਉਹਨੇ ਨਾ ਵੇਖਿਆ ਦਰਬਾਰ ਅੰਦਰ ਗਿਆ ਤੇ ਦਿਸਦਾ ਨੂੰ ਵਿਚਾਰੇ ਨੂੰ ਘੱਟ ਸੀ, ਪੂਰਾ ਨਹੀਂ ਸੀ ਦਿਸਦਾ। ਉਹ ਜਦੋਂ ਉਹਨੇ ਮੱਥਾ ਟੇਕਿਆ ਤੇ ਜਿਹੜਾ ਟਕਾ ਨਾ ਉਹਨੇ ਮੱਥਾ ਟੇਕਿਆ ਤੇ ਘਾਹ ਦੀ ਪੰਡ ਲਾਹ ਕੇ ਅੱਗੇ ਰੱਖੀ ਤੇ ਹੱਥ ਜੋੜ ਕੇ ਕੀ ਕਹਿੰਦਾ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਕਿਰਪਾ ਕਰੋ, ਮੈਨੂੰ ਮੁਕਤੀ ਦੀ ਦਾਤ ਦਿਓ, ਮੁਕਤੀ ਦੀ ਦਾਤ। ਜਹਾਂਗੀਰ ਉਹ ਕੀ ਕਹਿੰਦਾ, ਕਹਿਣ ਲੱਗਾ ਮੈਂ ਤਾਂ ਰਾਜਾ, ਮੈਂ ਤਾਂ ਜਹਾਂਗੀਰ ਹਾਂ, ਦੇਸ਼ ਦਾ ਰਾਜਾ, ਮੈਂ ਮੁਕਤੀ ਨਹੀਂ ਦੇ ਸਕਦਾ ਤੇ ਨਾ ਮੈਂ ਸੱਚੇ ਪਾਤਸ਼ਾਹ, ਮੈਂ ਤਾਂ ਪਾਤਸ਼ਾਹ, ਮੇਰੇ ਕੋਲੋਂ ਤੈਨੂੰ ਧਨ ਦੌਲਤ ਤਾਂ ਮਿਲ ਸਕਦੀ, ਤੈਨੂੰ ਜਗੀਰ ਦੇ ਸਕਦਾ, ਸੋਨਾ ਦੇ ਸਕਦਾ, ਪਰ ਮੁਕਤੀ ਨਹੀਂ ਦੇ ਸਕਦਾ। ਉਹ ਕਹਿਣ ਲੱਗਾ, ਜਹਾਂਗੀਰ ਕਹਿੰਦਾ ਤੂੰ ਭੁਲੇਖੇ ਨਾਲ ਆ ਗਿਆ, ਸੱਚੇ ਪਾਤਸ਼ਾਹ ਦਾ ਦਰਬਾਰ ਅੱਗੇ ਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਕਹਿਣ ਲੱਗਾ ਅੱਛਾ। ਉਹ ਟਕਾ ਵੀ ਚੁੱਕ ਲਿਆ ਜਹਾਂਗੀਰ ਦੇ ਅੱਗੋਂ ਤੇ ਉਹ ਜਿਹੜੀ ਪੰਡ ਲਿਆਂਦੀ ਸੀ ਨਾ ਉਹਦੀ ਚੁੱਕ ਲਈ। ਕਹਿਣ ਲੱਗਾ ਇਹ ਤਾਂ ਮੇਰੇ ਸੱਚੇ ਪਾਤਸ਼ਾਹ ਵਾਸਤੇ ਹੈ। ਜਹਾਂਗੀਰ ਨੇ ਬੜਾ ਮਹਿਸੂਸ ਕੀਤਾ ਵੀ ਕਮਾਲ ਦੇ ਗੁਰੂ ਦੇ ਸਿੱਖ ਨੇ, ਸੱਸ ਇੰਨੇ ਪਿਆਰ ਵਾਲੇ ਸਿੱਖ ਨੇ।
ਸਾਧ ਸੰਗਤ ਤੇ ਸਾਧ ਸੰਗਤ ਜਦੋਂ ਆਇਆ ਨਾ ਗੁਰੂ ਸਾਹਿਬ ਕੋਲੇ ਘਾਹ ਦੀ ਪੰਡ ਲੈ ਕੇ ਤੇ ਟਕਾ ਰੱਖ ਕੇ, ਤੇ ਜਹਾਂਗੀਰ ਵੀ ਨਾਲ ਹੀ ਆ ਗਿਆ। ਕਹਿਣ ਲੱਗਾ, ਵੇਖਦੇ ਆ ਸੱਚੇ ਪਾਤਸ਼ਾਹ ਇਹਨੂੰ ਮੁਕਤੀ ਕਿਵੇਂ ਦਿੰਦੇ। ਤੇ ਸਾਧ ਸੰਗਤ ਜਿਸ ਟਾਈਮ ਤੇ ਉਹਨੇ ਮੱਥਾ ਟੇਕਿਆ, ਆਖਿਆ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਮੁਕਤ ਕਰ ਦਿਓ। ਹੁਣ ਜਹਾਂਗੀਰ ਵੀ ਕੋਲ ਬੈਠਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕੀ ਕਹਿੰਦੇ? ਕਹਿੰਦੇ ਉਸ ਪਿਆਰੇ ਗੁਰਸਿੱਖ ਨੂੰ, ਕਹਿੰਦੇ ਤੇਰੀ ਉਮਰ ਪੰਜ ਦਿਨ ਦੀ ਰਹਿ ਗਈ, ਪੰਜ ਦਿਨ ਦੀ ਉਮਰ ਰਹਿ ਗਈ, ਜਾ ਘਰੇ ਚਲਿਆ ਜਾ। ਸਤਿਗੁਰਾਂ ਨੇ ਆਖਿਆ ਪੰਜਵੇਂ ਦਿਨ ਤੂੰ ਅੰਮ੍ਰਿਤ ਵੇਲੇ ਤੂੰ ਇਸ਼ਨਾਨ ਪਾਣੀ ਕਰਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ। ਉਹਨਾਂ ਦੇ ਪਰਿਵਾਰ ਨੂੰ ਬੁਲਾ ਲਿਆ ਸਤਿਗੁਰਾਂ ਨੇ, ਆਖਿਆ ਵੀ ਇਹਨਾਂ ਦੀ ਉਮਰ ਪੰਜ ਦਿਨ ਰਹਿ ਗਈ ਆ, ਪੰਜਵੇਂ ਦਿਨ ਇਹਨਾਂ ਸਰੀਰ ਛੱਡ ਜਾਣਾ ਤੇ ਤੁਸੀਂ ਸਾਨੂੰ ਇਤਲਾਹ ਕਰ ਦੇਣੀ। ਤੇ ਸਾਧ ਸੰਗਤ ਤੋਂ ਘਰੇ ਲੈ ਗਏ। ਜਦੋਂ ਉਹ ਜਹਾਂਗੀਰ ਕਹਿਣ ਲੱਗਾ, ਐਵੇਂ ਕਿਵੇਂ ਹੋ ਜੂ, ਪੰਜਵੇਂ ਦਿਨ ਪੂਰੇ ਪੰਜਵੇਂ ਦਿਨ ਇਹਦੀ ਮੌਤ ਆਊਗੀ? ਸੱਚੇ ਪਾਤਸ਼ਾਹ ਕਹਿੰਦੇ ਆਪਾਂ ਇਹਨੂੰ ਮੁਕਤ ਕਰਨਾ, ਇਹਨੂੰ ਮੁਕਤੀ ਦੇਣੀ ਹੈ। ਤੇ ਸਾਧ ਸੰਗਤ ਜਦੋਂ ਪੰਜਵਾਂ ਦਿਨ ਚੜ੍ਹਿਆ, ਉਹ ਬਜ਼ੁਰਗ ਨੇ ਸਰੀਰ ਛੱਡਤਾ। ਸਾਧ ਸੰਗਤ ਬਜ਼ੁਰਗ ਸਰੀਰ ਤਿਆਗ ਗਿਆ ਸੁਖਮਨੀ ਸਾਹਿਬ ਦਾ ਪਾਠ ਕਰਕੇ। ਤੇ ਘਰਦਿਆਂ ਨੇ ਆਖਤਾ, ਸੱਚੇ ਪਾਤਸ਼ਾਹ ਉਹ ਸਰੀਰ ਤਿਆਗ ਗਿਆ। ਸਤਿਗੁਰ ਕਹਿੰਦੇ ਲਿਆਓ ਉਹਨਾਂ ਦਾ ਵਿਵਾਨ, ਲਿਆਓ ਸ਼ਮਸ਼ਾਨ ਭੂਮਿਕਾ ਜਿੱਥੇ ਸੰਸਕਾਰ ਕਰਨਾ ਸੀ। ਸਤਿਗੁਰ ਕਹਿੰਦੇ ਅਸੀਂ ਆਪ ਹੱਥੀਂ ਕਰਾਂਗੇ। ਇੰਨਾ ਪਿਆਰ ਵਾਲਾ ਸਿੱਖ ਨਾਲ ਜਹਾਂਗੀਰ ਵੀ ਹੈ। ਜਦੋਂ ਸਾਧ ਸ਼ਮਸ਼ਾਨ ਭੂਮਿਕਾ 'ਚ ਉਹਨਾਂ ਦੀ ਚਿਖਾ ਚਿਣੀ ਗਈ, ਸਤਿਗੁਰਾਂ ਨੇ ਆਪ ਲਾਂਬੂ ਲਾਇਆ। ਜਦੋਂ ਲਾਂਬੂ ਲਾਇਆ ਨਾ, ਅੱਗ ਸਾਧ ਸੰਗ ਭਾਂਬੜ ਮੱਚਿਆ ਚਿਖਾ ਦਾ, ਤੇ ਵਾਵਰੋਲਾ ਜਿਹਾ ਜਾਂ ਧੂੰਆਂ ਜਿਹਾ ਉੱਠਿਆ, ਤੇ ਧੂੰਏਂ ਦੇ ਵਿੱਚ ਨਾ ਸਾਧ ਸੰਗਤ ਜਹਾਂਗੀਰ ਕੀ ਕਹਿੰਦਾ, ਸੱਚੇ ਪਾਤਸ਼ਾਹ ਉਹ ਪਾਲਕੀ ਆ ਗਈ। ਪਾਲਕੀ ਵਿੱਚ ਉਹ ਬਜ਼ੁਰਗ ਵਿੱਚ ਬੈਠਾ, ਪਾਲਕੀ ਦੇ ਵਿੱਚ ਕਹਿਣ ਲੱਗਾ, ਸੱਚੇ ਪਾਤਸ਼ਾਹ ਪਾਲਕੀ 'ਚ ਬਹਾ ਕੇ ਲਈ ਜਾ ਰਹੇ ਹੋ। ਜਹਾਂਗੀਰ ਨੂੰ ਪ੍ਰਤੱਖ ਦਿਖਾਇਆ ਮੇਰੇ ਸਤਿਗੁਰਾਂ ਨੇ। ਤੇ ਸਾਧ ਸੰਗਤ ਜਹਾਂਗੀਰ ਕਹਿਣ ਲੱਗਾ, ਧੰਨ ਸੱਚੇ ਪਾਤਸ਼ਾਹ, ਤੁਸੀਂ ਸੱਚਮੁੱਚ ਹੀ ਸੱਚੇ ਪਾਤਸ਼ਾਹ ਹੋ, ਤੁਸੀਂ ਮੁਕਤੀ ਦੇ ਦਾਤੇ ਹੋ। ਸਿੱਖ ਇਉਂ ਨਹੀਂ ਕਹਿੰਦੇ, ਕਹਿੰਦੇ ਮੈਂ ਕਹਿੰਦਾ ਸੀ ਖਰੇ ਉਂ ਹੀ ਕਹਿੰਦੇ ਸਿਖਾਏ ਹੋਏ। ਪਾਤਸ਼ਾਹ ਤੂੰ ਸੱਚਮੁੱਚ ਮੁਕਤੀ ਦਾ ਦਾਤਾ, ਮੈਂ ਅੱਖੀ ਵੇਖ ਲਿਆ ਬਜ਼ੁਰਗ ਪਾਲਕੀ ਵਿੱਚ ਬੈਠ ਕੇ ਦਰਗਾਹ ਨੂੰ ਜਾਂਦਾ। ਉਹ ਮੇਰੇ ਪਿਆਰੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਸਾਧ ਸੰਗਤ ਜਿਹੜੇ ਆਉਂਦੇ ਆਉਂਦੇ ਵੀ ਕਈਆਂ ਨੂੰ ਮੁਕਤ ਕਰਕੇ, ਜਿਹੜੇ ਪਿਆਰ ਵਾਲੇ ਗੁਰੂ ਦੇ ਸਿੱਖ ਨੇ ਨਾ ਸਾਧ ਸੰਗਤ, ਉਹ ਜੀਵਨ ਵਿੱਚ ਆਨੰਦ ਵੀ ਮਾਣਦੇ ਨੇ, ਉਹ ਮੁਕਤ ਵੀ ਹੋ ਜਾਂਦੇ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੇ। ਆਓ, ਵੱਡੇ ਭਾਗ ਸਾਰਿਆਂ ਦੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਭ ਨੂੰ ਮੁਕਤ ਕਰਨ, ਸਾਰਿਆਂ ਦੇ ਹਿਰਦਿਆਂ 'ਚ ਆਪ ਵਸਣ, ਸਤਿਗੁਰੂ ਜੀ ਸਭਨਾਂ ਦੇ ਘਰਾਂ ਵਿੱਚ ਆਪਣੀ ਮਿਹਰ ਦੀ ਦਾਤ ਬਖਸ਼ਿਸ਼ ਕਰਨ, ਸਾਰਿਆਂ ਦੇ ਬੱਚੇ ਗੁਰੂ ਚਰਨਾਂ ਨਾਲ ਜੁੜਨ, ਸਾਰਿਆਂ ਨੂੰ ਨਿਤਨੇਮ ਦੀ ਦਾਤ ਮਿਲੇ, ਗੁਰੂ ਦਾ ਪਿਆਰ ਮਿਲੇ। ਆਓ ਸਾਧ ਸੰਗਤ, ਇਹ ਸਮਾਂ ਭਾਗਾਂ ਨਾਲ ਮਿਲਿਆ ਲਾਹਾ ਲੈਣ ਦਾ। ਜੇ ਉਹ ਬਜ਼ੁਰਗ ਪਿਆਰ ਵਾਲਾ, ਗੁਰੂ ਤੇ ਭਾਵਨਾ ਰੱਖਣ ਵਾਲਾ ਸਾਧ ਸੰਗਤ ਗੁਰੂ ਕੋਲੇ ਆ ਕੇ ਮੁਕਤੀ ਦੀ ਦਾਤ ਪਾ ਗਿਆ। ਤੇ ਸਾਧ ਸੰਗਤ ਤੁਸੀਂ ਰੋਜ਼ ਗਾਉਂਦੇ ਉਸ ਪਿਆਰੇ ਨੂੰ ਕਿ ਸੱਚੇ ਮਨ ਨਾਲ, ਸੱਚੇ ਸੱਚੇ ਪ੍ਰੇਮ ਨਾਲ ਉਸ ਪਿਆਰੇ ਨੂੰ ਗਾਓਗੇ ਤੇ ਸਤਿਗੁਰੂ ਜ਼ਰੂਰ ਰਹਿਮਤਾਂ ਕਰਨਗੇ, ਸਾਧ ਸੰਗਤ ਜ਼ਰੂਰ ਬਖਸ਼ਿਸ਼ਾਂ ਕਰਨਗੇ, ਵਿਗੜੇ ਸਵਰਨਗੇ, ਵਿਗੜੇ ਕਾਰਜ ਸਵਰ ਜਾਣਗੇ। ਆਓ ਸਤਿਗੁਰੂ ਪ੍ਰਤੱਖ ਹੈ, ਉਹ ਪਹਿਲਾਂ ਵੀ ਪ੍ਰਤੱਖ ਸੀ, ਹੁਣ ਵੀ ਪ੍ਰਤੱਖ ਹੈ, ਅੱਗੇ ਵੀ ਪ੍ਰਤੱਖ ਹੋਏਗਾ। ਆਓ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਹਾਜ਼ਰੀ ਲਵਾਈਏ। ਤੇ ਭਾਈ ਸਾਹਿਬ ਦਾ ਸਮਾਂ ਹੈ। ਆਓ। ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ।
ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ।
ਬੰਦੀ ਛੋੜ ਤੇਰਾ ਨਾਮ ਹੈ, ਬੰਦੀ ਛੋੜ ਤੇਰਾ ਨਾਮ ਹੈ।
ਬੰਦੀ ਛੋੜ ਤੇਰਾ ਨਾਮ ਹੈ, ਬੰਦੀ ਛੋੜ ਤੇਰਾ ਨਾਮ ਹੈ।
ਬੰਧਨ ਕੱਟ ਦਿਓ, ਬੰਧਨ ਕੱਟ ਦਿਓ, ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਬੰਧਨ
ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਬੰਧਨ ਕੱਟ ਦਿਓ ਗੁਰੂ
ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਬੰਧਨ ਕੱਟ ਦਿਓ ਗੁਰੂ ਜੀ ਮੇਰੇ, ਬੰਦੀ ਛੋੜ ਤੇਰਾ ਨਾਮ ਹੈ। ਮਸਕ ਨੂਰ ਇਲਾਹੀ ਚਮਕੇ, ਮਸਕ ਨੂਰ ਇਲਾਹੀ ਚਮਕੇ, ਤੂੰ ਨੂਰਾਂ ਦਾ ਨੂਰ, ਹਾਂ ਤੂੰ ਨੂਰਾਂ ਦਾ ਨੂਰ, ਤੂੰ ਨੂਰਾਂ ਦਾ ਨੂਰ, ਤੂੰ ਨੂਰਾਂ ਦਾ ਨੂਰ। ਰੱਬ ਮਿਹਰ ਦਾ ਸਾਗਰ ਤੂੰ ਹੈ, ਰੱਬ ਮਿਹਰ ਦਾ ਸਾਗਰ ਤੂੰ ਹੈ, ਤੂੰ ਸਰਬ ਕਲਾ ਭਰਪੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅਸੀਸ ਬਖਸ਼ਿਓ।